ਵਾਹਿਗੁਰੂ ਜੀ ਕੀ ਫਤਿਹ। ਬਿਗਨ ਵਿਨਾਸ਼ਨ ਸੋਏ। ਗੋਬਿੰਦ ਸਿੰਘ ਗੁਰੂ ਗਤ ਦਾਇਕ, ਆਨ ਕੀ ਆਸ ਨਹੀਂ ਮਨ ਰਾਈ। ਚਾਤ੍ਰਿਕ ਚੀਤ ਮਹੂਰ ਮੋਹ ਰਟ, ਸਵਾਤ ਦੀਦਾਰ ਕਵੈ ਇਹ ਪਾਈ। ਜੀਉ ਪਤੰਗ ਸਨੇਹ ਕੀ ਡੋਰ ਬੰਦਾ, ਡਗ ਡੋਲ ਸੋ ਲਿਓ ਮਿਲਾਈ। ਸਿੰਧ ਹਤਾਸਨ ਹੈ ਭਵ ਕੀ ਗਤ, ਮੋਹਿ ਮਇਆ ਕਰ ਲਿਓ ਬਚਾਈ। ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ। ਬੰਦੋ ਕਰ ਅਨੁਰਾਗ, ਬੰਦੋ ਕਰ ਅਨੁਰਾਗ। ਕਹਾ ਬੁੱਧ ਪ੍ਰਤੁਸ਼ ਹਮਾਰੀ, ਬਨ ਸਕੈ ਮੈਂ ਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਹਾਂਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਸੁਨ ਕਰ ਦਿਜਵਰ ਕਾਲੂ ਬਾਨੀ, ਹੁਤੀ ਅਸ਼ਰਦਾ ਮਹਿਲ ਪਟਾਨੀ। ਤਿਸ ਉਰ ਸ਼ਰਦਾ ਦੇਵਨ ਹੇਤੂ, ਬੋਲਿਓ ਬਚਨ ਵਿਪਰ ਕੁਲ ਕੇਤੂ।
ਬਾਨੀ, ਹੁਤੀ ਅਸ਼ਰਦਾ ਮਹਿਲ ਪਟਾਨੀ। ਤਿਸ ਉਰ ਸ਼ਰਦਾ ਦੇਵਨ ਹੇਤੂ, ਬੋਲਿਓ ਬਚਨ ਵਿਪਰ ਕੁਲ ਕੇਤੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਅਤੇ ਸਤਿਕਾਰਯੋਗ ਸਤਿਗੁਰੂ ਮਹਾਰਾਜ ਜੀ ਨੇ ਦਿਆਲਤਾ ਕਿਰਪਾਲਤਾ ਕੀਤੀ ਹੈ। ਥੋੜੀ ਥੋੜੀ ਆਵਾਜ਼ ਰੱਖ। ਸਤਿਗੁਰੂ ਮਹਾਰਾਜ ਜੀ ਦੀ ਦਇਆ ਕਿਰਪਾ ਗੁਰੂ ਕੇ ਪਾਵਨ ਦਰਬਾਰ ਰਾਤਰੀ ਦੇ ਸਜੇ ਹੋਏ ਪਾਵਨ ਦੀਵਾਨ ਵਿਖੇ ਜੁੜ ਬੈਠਣ ਹਾਜ਼ਰੀ ਭਰਨ ਦਾ ਸੁਭਾਗ ਮਿਲਿਆ। ਗੁਰੂ ਕੇ ਭਾਗਸ਼ਾਲੀ ਉਤਕ੍ਰਿਸ਼ਟ ਕਰਮ ਵਾਲੇ ਗੁਰਸਿੱਖਾਂ ਨੇ ਗੁਰੂ ਚਰਨਾਂ ਤੇ ਨਤਮਸਤਕ ਹੋਣਾ ਕੀਤਾ। ਗੁਰੂ ਕੇ ਪਾਵਨ ਬਾਣੀ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਕਈਆਂ ਨੇ ਆਪੋ ਆਪਣੀ ਰਸਨਾ ਨਾਲ ਆਪ ਪੜ੍ਹੇ ਨੇ ਤੇ ਕਈਆਂ ਗੁਰਸਿੱਖਾਂ ਦੀ ਰਸਨਾ ਤੋਂ ਸਰਵਣ ਕੀਤੇ ਨੇ। ਉਪਰੰਤ ਗੁਰੂ ਕੇ ਮੁਖ ਵਾਕ ਸਰਵਣ ਕੀਤੇ ਨੇ। ਆਓ ਹੁਣ ਆਪਾਂ ਕੁਝ ਕੁ ਸਮਾਂ ਗੁਰੂ ਕੇ ਪਾਵਨ ਇਤਿਹਾਸ ਦੀ ਵਿਚਾਰ ਵਿਖੇ ਜੁੜੀਏ। ਇਹ ਜੋ ਗੁਰੂ ਕੇ ਪਾਵਨ ਇਤਿਹਾਸ ਦੀ ਵਿਚਾਰ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੀ ਵਿਚਾਰ ਚੱਲ ਰਹੀ ਹੈ, ਜਿਸ ਦੇ ਵਿੱਚ ਆਪਾਂ ਪੰਜਵੇਂ ਅਧਿਆਇ ਦੀ ਵਿਚਾਰ ਕਰ ਰਹੇ ਸੀ ਪੂਰਬਾਰਧ। ਪੰਜਵੇਂ ਅਧਿਆਇ ਦੇ ਅਰਧ ਵਿਚਾਰ ਹੋਈ ਹੈ, ਔਰ ਜਿਸ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਨਾਮ ਦਾ ਸੁਨੇਹਾ ਲੈ ਕੇ ਕਿ ਨਾਨਕ ਨਾਮ ਰੱਖਿਆ। ਫਿਰ ਨਾਨਕ ਨਾਮ ਦੇ ਅਰਥ ਦੱਸਦਾ ਹੈ। ਕੁਝ ਸਮੇਂ ਬਾਅਦ ਸਤਿਗੁਰੂ ਮਹਾਰਾਜ ਚੰਦਰਮਾ ਦੀ ਤਰ੍ਹਾਂ ਛੋਟਾ ਜਿਹਾ ਸਰੀਰ ਵੱਧਦਾ, ਬੱਚਿਆਂ ਵਾਲੀਆਂ ਬਾਲ ਲੀਲਾ ਸ਼ਰਾਰਤਾਂ ਕਰਦੇ ਨੇ। ਔਰ ਫਿਰ ਕਾਲੂ ਬਾਬਾ ਜੀ ਪੰਡਤ ਨੂੰ ਉਲਾਂਭਾ ਦਿੰਦੇ ਨੇਗੇ, ਤੁਸੀਂ ਤੇ ਆਂਦੇ ਸੀ ਇਹਨਾਂ ਦੇ ਘਰ ਛਾਤਰ ਫਿਰੇਗਾ, ਮੈਨੂੰ ਇਉਂ ਲੱਗਦਾ ਪੰਡਤ ਜੀ ਗਿਣਤੀ ਘਟੀ ਔਰ ਅਟਪਟੀ ਤਿਹ ਕੇ ਗਇਓ ਆਕਾਰ, ਵੀ ਤੁਹਾਡੇ ਕੋਲੋਂ ਗਿਣਤੀ ਗਿਣਦਿਆਂ ਕੋਈ ਅਟਪਟੀ ਹੋ ਗਈ, ਕੋਈ ਭੁੱਲ ਚੁੱਕ ਹੋ ਗਈ ਆ, ਉਲਟੀਆਂ ਗਿਣਤੀਆਂ ਗਿਣੀਆਂ ਨੇ ਤੁਸਾਂ ਨੇ, ਪੁੱਠੀਆਂ ਗਿਣਤੀਆਂ ਗਿਣੀਆਂ ਤੁਸਾਂ ਨੇ। ਇਸ ਤਰ੍ਹਾਂ ਵਿਚਾਰ ਕਰਕੇ ਉਹਦੇ ਘਰ ਗਏ, ਜਾ ਕੇ ਉਲਾਂਭਾ ਦਿੱਤਾ। ਔਰ ਫਿਰ ਬਾਬਾ ਕਾਲੂ ਜੀ ਦੇ ਚਿੱਤ ਵਿੱਚ ਸ਼ਰਧਾ ਦੇਣ ਵਾਲੀ ਪ੍ਰੇਮ ਵਾਲੀ ਬਾਣੀ ਆ ਨਾ ਜਿਹੜੀ, ਉਹ ਪੰਡਤ ਜੀ ਅੱਗੋਂ ਬੋਲਦੇ ਨੇ, ਆਓ ਗੁਰੂ ਕੇ ਪਾਵਨ ਇਤਿਹਾਸ ਵਿਖੇ ਜੁੜੀਏ, ਆਪੋ ਆਪਣੀਆਂ ਮਨ ਦੀਆਂ ਬਿਰਤੀਆਂ ਇਕਾਗਰ ਕਰੀਏ। ਗੁਰ ਸੰਗਤ ਜੀ, ਪ੍ਰਥਮ ਸਰੂਪ ਜਾਹਰ ਪੀਰ ਜਗਤ ਗੁਰ ਬਾਬਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੁੰਦਰ ਚਰਨਾਂ ਦੇ ਨਾਲ ਆਪਣੀਆਂ ਧਿਆਨ ਬਿਰਤੀਆਂ ਜੋੜੀਏ। ਭਾਈ ਆਓ ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ।
ਚੌਪਈ ਸੁਨ ਕਰ ਦਿਜ।
ਜਦੋਂ ਬਾਬਾ ਕਾਲੂ ਜੀ ਨੇ ਇਸ ਪ੍ਰਕਾਰ ਤੇ ਜਾ ਕੇ ਨਾ ਉਸ ਪ੍ਰੋਹਤ ਹਰਦਿਆਲ ਦੇ ਘਰ ਉਲਾਂਭਾ ਦਿੱਤਾ, ਤੇ ਇਸ ਤਰ੍ਹਾਂ ਅਗਰ ਪ੍ਰੋਹਤ ਜੀ ਨੇ ਸਾਰੀ ਗੱਲ ਸੁਣ ਲਈ। ਬਾਬਾ ਕਾਲੂ ਜੀ ਨੇ ਕਿਹਾ, ਕਹਿੰਦੇ ਭਲੋ ਛਤਰ ਮੁਝ ਧਾਮ ਫਿਰਾਇਓ, ਅਗਲੀ ਦੀਨੀ ਵਸਤ ਗਵਾਇਓ। ਕਹਿੰਦੇ ਚੰਗਾ ਛਤਰ ਫੇਰਿਆ ਸਾਡੇ ਘਰ ਤੁਸਾਂ, ਇਹ ਤੇ ਮੇਰੀਆਂ ਪਹਿਲਾਂ ਦੀਆਂ ਵਸਤੂਆਂ ਗਵਾ ਰਿਹਾ। ਇਸ ਤਰ੍ਹਾਂ ਦੀ ਗੱਲ ਸੁਣ ਕੇ ਫਿਰ ਤੇ ਪੰਡਤ ਜੀ ਅੱਗੋਂ ਬਾਬਾ ਕਾਲੂ ਜੀ ਦੇ ਤਾਈਂ ਪ੍ਰੇਮ ਨਾਲ ਕਹਿੰਦੇ ਹਨ,
ਹੁਤੀ ਅਸ਼ਰਦਾ ਮਹਿਲ ਪਟਾਨੀ।
ਇਸ ਤਰ੍ਹਾਂ ਜਿਹੜੀ ਨਿਸ਼ਰਦਕ ਪੁਣੇ ਵਾਲੀ ਬਾਣੀ ਸੀ ਨਾ, ਸ਼ਰਧਾਹੀਣ, ਉਹ ਗੱਲ ਨੂੰ ਸੁਣਿਆ ਪੰਡਤ ਨੇ।
ਤਿਸ ਉਰ ਸ਼ਰਧਾ ਦੇਵਨ ਹੇਤੂ,
ਉਹਨਾਂ ਦੇ ਮਨ ਵਿੱਚ ਪ੍ਰੇਮ ਤੇ ਸ਼ਰਧਾ ਦੇਣ ਦੇ ਵਾਸਤੇ
ਬੋਲਿਓ ਬਚਨ ਵਿਪਰ ਕੁਲ ਕੇਤੂ।
ਹਾਂਜੀ, ਕੁਲ ਜਿਹੜਾ ਕੁਲ ਦਾ ਬ੍ਰਾਹਮਣ, ਤੇ ਇਸ ਤਰ੍ਹਾਂ ਪ੍ਰੋਹਤ ਹਰਦਿਆਲ ਜੀ ਤੇ ਉਹ ਬੋਲੇ ਹਨ,
ਇਕ ਲੱਛਣ ਮੈਂ ਤਬ ਹੀ ਹੇਰਾ।
ਬਾਬਾ ਕਾਲੂ ਜੀ ਨੂੰ ਕਹਿੰਦਾ ਵੀ ਇੱਕ ਜਿਹੜਾ ਲੱਛਣ ਸੀ ਮੈਂ ਉਸ ਵੇਲੇ ਦੇਖ ਲਿਆ ਸੀ।
ਕਹਿਓ ਨਾ ਸੋ ਪਿਖ ਆਨੰਦ ਤੇਰਾ।
ਕਹਿੰਦੇ ਉਸ ਵੇਲੇ ਇਹ ਲੱਛਣ ਮੈਂ ਪ੍ਰਗਟ ਨਹੀਂ ਕੀਤਾ, ਉਸ ਵਕਤ ਮੈਂ ਤੁਹਾਨੂੰ ਇਹ ਲੱਛਣ ਨਹੀਂ ਸੀ ਦੱਸਿਆ।
ਪ੍ਰਗਟ ਭਇਓ ਮੈਂ ਸੋ ਅਬ ਜਾਣਿਓ।
ਕਹਿੰਦੇ ਜਿਵੇਂ ਤੁਸੀਂ ਦੱਸਦੇ ਹੋ ਨਾ ਕਿ ਹੁਣ ਨਾਨਕ ਦੇਵ ਜੀ ਘਰ ਦੀਆਂ ਵਸਤੂਆਂ ਗਵਾ ਆਉਂਦੇ ਨੇ, ਬਾਹਰ ਵਿਚਰਦੇ ਨੇ, ਘਰ ਨਹੀਂ ਠਹਿਰ, ਮੈਂ ਉਸ ਵੇਲੇ ਨਹੀਂ ਕਿਹਾ, ਹੁਣ ਮੈਂ ਸਮਝ ਗਿਆ ਕਿ ਉਹ ਲੱਛਣ ਆਪ ਹੀ ਪ੍ਰਗਟ ਹੋ ਗਿਆ।
ਜੋ ਤੋ ਸੋ ਨਹਿ ਤਬੇ ਬਖਾਨਿਓ।
ਕਹਿੰਦੇ ਉਹ ਲੱਛਣ ਮੈਂ ਉਸ ਵੇਲੇ ਨਹੀਂ ਸੀ ਤੁਹਾਨੂੰ ਦੱਸਣਾ ਕੀਤਾ। ਜਦੋਂ ਇਹ ਕਿਹਾ ਫਿਰ ਪੰਡਤ ਜੀ ਕਹਿੰਦੇ ਜੇ ਉਦੋਂ ਨਹੀਂ ਦੱਸਿਆ ਫਿਰ ਇਉਂ ਕਰੋ ਪੰਡਤ ਜੀ ਤੁਸੀਂ ਹੁਣ ਦੱਸ ਦੇਵੋ। ਤਾਂ ਫਿਰ ਪੰਡਤ ਜੀ ਅੱਗੋਂ ਆਖਦੇ ਨੇ,
ਬਾਲਕ ਕੇ ਸਨਬੰਦੀ ਜੇਤੇ।
ਕਹਿੰਦੇ ਲਓ ਫਿਰ ਸੁਣੋ, ਕਹਿੰਦੇ ਇਹ ਲੱਛਣ ਮੈਂ ਉਸ ਵੇਲੇ ਨਹੀਂ ਸੀ ਦੱਸਿਆ, ਹੁਣ ਸੁਣ ਲਵੋ। ਕਹਿੰਦੇ ਜਿੰਨੇ ਵੀ ਇਸ ਬਾਲਕ ਭਾਵ ਗੁਰੂ ਨਾਨਕ ਸਾਹਿਬ ਦੇ ਰਿਸ਼ਤੇਦਾਰ, ਪਰਿਵਾਰਕ ਮੈਂਬਰ, ਸੰਬੰਧੀ ਆਦਿ ਹੋਣਗੇ,
ਮਹਿਮਾ ਲਖ ਨਾ ਸਕੈਂਗੇ ਤੇਤੇ।
ਕਹਿੰਦੇ ਉਹਨਾਂ ਦੇ ਵਿੱਚੋਂ ਕੋਈ ਵੀ ਮਹਿਮਾ ਨਹੀਂ ਜਾਣ ਸਕੇਗਾ, ਸਾਰੇ ਮਹਿਮਾ ਨਹੀਂ ਜਾਣਨਗੇ।
ਅਵਰ ਅਨੇਕ ਮਨੁਜ ਬਰਸਾਵਹਿ।
ਹੋਰ ਜਿਹੜੇ ਮਨੁੱਖ ਨੇ ਨਾ, ਕਹਿੰਦੇ ਜਿਨ੍ਹਾਂ ਦਾ ਕੋਈ ਪਰਿਵਾਰਕ ਰਿਸ਼ਤਾ ਨਹੀਂ ਹੋਵੇਗਾ, ਰਿਸ਼ਤੇਦਾਰੀ ਵੀ ਨਹੀਂ ਹੋਵੇਗੀ, ਉਹ ਇਹਨਾਂ ਦੇ ਕੋਲੋਂ ਬਹੁਤ ਲਾਹੇ ਪ੍ਰਾਪਤ ਕਰਨਗੇ, ਭਗਤੀ, ਗਿਆਨ, ਬੈਰਾਗ, ਬ੍ਰਹਮ ਗਿਆਨ, ਮੁਕਤੀ ਕਲਿਆਣ ਪਾ ਲੈਣਗੇ।
ਕੋ ਇੱਕ ਸਨਬੰਦੀ ਸੁਖ ਪਾਵਹਿ।
ਕੋਈ ਤੁਹਾਡਾ ਇੱਕ ਅੱਧਾ ਸੰਬੰਧੀ ਹੋਵੇਗਾ। ਇਹ ਭਾਵ ਹੈ ਕਿ ਬੇਬੇ ਨਾਨਕੀ ਜੀ ਵਰਗਾ, ਕਹਿੰਦੇ ਕੋਈ ਇੱਕ ਅੱਧਾ ਪਰਿਵਾਰਕ ਮੈਂਬਰ ਹੋਏਗਾ ਜਿਹੜਾ ਤੁਹਾਡੇ ਪਰਿਵਾਰ ਵਿੱਚੋਂ ਇਹਨਾਂ ਦੇ ਕੋਲੋਂ ਸੁੱਖ ਕਲਿਆਣ ਪਾ ਲਵੇਗਾ।
ਹੋਏ ਤਰੁਣ ਜਬ ਬਦੈ ਪ੍ਰਕਾਸ਼ ਤਾਪਾ।
ਹਾਂਜੀ, ਕਹਿੰਦੇ ਜਦੋਂ ਇਹ ਵੱਡੇ ਹੋਣਗੇ ਤੇ ਇਹਨਾਂ ਦਾ ਪ੍ਰਤਾਪ ਵਧੇਗਾ।
ਜੋ ਬਾਵਨ ਤ੍ਰੈ ਲੋਕਨ ਮਾਪਾ।
ਹਾਂਜੀ, ਇਸ ਤਰ੍ਹਾਂ ਜਿਵੇਂ ਵਿਸ਼ਨੂੰ ਜੀ ਨੇ ਨਾ ਦੇਵਤਿਆਂ ਦੇ ਕਹਿਣ ਤੇ ਤੇ ਰਾਜੇ ਬਲ ਨੂੰ ਛਲਿਆ ਸੀ, ਛੋਟਾ ਜਿਹਾ ਰੂਪ ਬਣਾ ਕੇ ਬ੍ਰਾਹਮਣ ਦਾ, ਜਾਣੀ ਉਹ ਬਵੰਜਾ ਉਂਗਲਾਂ ਦਾ ਰੂਪ ਬਣਾ ਕੇ, ਤੇ ਇਸ ਤਰ੍ਹਾਂ ਫਿਰ ਉਹ ਰਾਜੇ ਬਲ ਦੇ ਘਰ ਆ ਕੇ ਭਿੱਖਿਆ ਮੰਗਣਾ ਕੀਤੀ। ਉਸ ਵੇਲੇ ਰਾਜਾ ਜੀ ਜੱਗ ਕਰ ਰਹੇ ਸੀ, ਉਹਨੇ ਸੌ ਜੱਗ ਕਰ ਲਿਆ ਸੀ, ਇੱਕ ਜੱਗ ਬਾਕੀ ਰਹਿੰਦਾ ਸੀ। ਉਹ ਜੱਗ ਦੇ ਵਿੱਚ ਰੁਕਾਵਟ ਪਾਉਣ ਵਾਸਤੇ ਹੀ ਆਏ ਸੀ। ਅੱਗੋਂ ਉਹਦੇ ਉਸਤਾਦ ਵਿੱਦਿਆ ਦਾਤੇ ਨੇ ਰੋਕਿਆ ਵੀ, ਕਹਿੰਦੇ ਐਸਾ ਨਾ ਕਰੋ, ਇਹ ਛੋਟਾ ਨਾ।
ਇਹ ਵਿਸ਼ਨੂੰ ਜੀ ਨੇ ਤੇਰੇ ਜੱਗ ਵਿੱਚ ਭੰਗਣਾ ਪਾ ਦੇਣਗੇ। ਅੱਗੋਂ ਰਾਜਾ ਕਹਿੰਦਾ ਛੋਟਾ ਜਿਹਾ ਤਾਂ ਬ੍ਰਾਹਮਣ ਆ, ਮੇਰੇ ਜੱਗ 'ਚ ਕਿੱਡੀ ਕੁ ਵੱਡੀ ਭੰਗਣਾ ਪਾ ਦੇਗਾ। ਫਿਰ ਉਹ ਕਹਿੰਦੇ ਇਹ ਛੋਟਾ ਨਾ ਸਮਝੋ, ਇਹ ਬਹੁਤ ਵੱਡੀ ਸ਼ਕਤੀ ਆ। ਸੋ ਇਸ ਤਰ੍ਹਾਂ ਹੁਣ ਉਹ ਪ੍ਰਮਾਣ ਦਿੱਤਾ ਭਾਈ ਸਾਹਿਬ ਨੇ, ਕਹਿੰਦੇ ਵੀ ਜਿਉਂ ਬਾਵਨ ਤ੍ਰੈ ਲੋਕਨ ਮਾਪਾ। ਕਹਿੰਦੇ ਉਹਨੇ ਫਿਰ ਜਦੋਂ ਭਿੱਖਿਆ ਮੰਗੀ, ਕਹਿੰਦੇ ਦੱਸ ਕੀ ਚਾਹੀਦਾ ਹੈ? ਕਹਿੰਦੇ ਮੈਨੂੰ ਢਾਈ ਕੁ ਕਰਮਾ ਜਗ੍ਹਾ ਚਾਹੀਦੀ ਹੈ, ਧਰਤੀ ਚਾਹੀਦੀ ਹੈ। ਕਹਿੰਦੇ ਕੀ ਕਰਨਾ ਹੈ? ਕਹਿੰਦੇ ਮੈਂ ਉਹ ਢਾਈ ਕਰਮਾਂ ਦੇ ਵਿੱਚ ਬਹਿ ਕੇ ਤੇ ਮੈਂ ਵਾਹਿਗੁਰੂ ਵਾਹਿਗੁਰੂ ਰੱਬ ਰੱਬ ਕਰਾਂਗਾ, ਭਗਤੀ ਕਰਾਂਗਾ, ਮੈਨੂੰ ਤਾਂ ਭਗਤੀ ਕਰਨ ਵਾਸਤੇ ਜਗ੍ਹਾ ਚਾਹੀਦੀ ਆ। ਉਹ ਕਹਿਣ ਲੱਗੇ ਚਲੋ ਮਨਜ਼ੂਰ ਹੈ ਵੀ ਤੂੰ ਆਪਦੀ ਧਰਤੀ ਜਿੱਥੇ ਤੈਨੂੰ ਵਧੀਆ ਲੱਗਦੀ ਹੈ, ਚੰਗੀ ਲੱਗਦੀ ਹੈ, ਉੱਥੋਂ ਤੂੰ ਢਾਈ ਕਰਮਾਂ ਧਰਤੀ ਮਿਣ ਲਵੋ। ਕਹਿਣ ਲੱਗਾ ਜੀ ਠੀਕ ਹੈ, ਚੁਲੀ ਛੱਡੋ। ਫਿਰ ਪਾਣੀ ਦੀਆਂ ਚੁਲੀਆਂ ਜੋ ਉਸ ਵੇਲੇ ਦੀ ਮਰਿਆਦਾ ਸੀ ਉਹ ਵੀ ਛੱਡਣਾ ਕੀਤੀ। ਉਹਦੇ ਵਿੱਦਿਆ ਦਾਤੇ ਨੇ ਫਿਰ ਵੀ ਰੋਕਣ ਦਾ ਯਤਨ ਕਰਿਆ ਗੁਰੂ ਨੇ। ਉਹ ਪਾਣੀ ਵਾਲੇ ਪਾਈਪ ਦੇ ਵਿੱਚ ਵੀ ਵੜ ਗਿਆ ਮੱਕੜੀ ਬਣ ਕੇ, ਫਿਰ ਉਹਦੇ 'ਚ ਡੱਕਾ ਫੇਰਿਆ, ਉਹਦੀਆਂ ਅੱਖਾਂ ਦੇ ਵਿੱਚ ਵੱਜਿਆ ਵਾਹਿਗੁਰੂ। ਤੇ ਇਸ ਤਰ੍ਹਾਂ ਫਿਰ ਉਹ ਪਾਣੀ ਕੱਢਿਆ ਤੇ ਰਾਜੇ ਨੇ ਉਹ ਪਾਣੀ ਦੀ ਚੁਲੀ ਛੱਡ ਦਿੱਤੀ। ਔਰ ਜਦੋਂ ਉਹਨੂੰ ਢਾਈ ਕਰਮਾਂ ਮਿਣਨ ਵਾਸਤੇ ਕਿਹਾ, ਉਹਨੇ ਪਹਿਲੇ ਦੋ ਕਰਮਾਂ ਦੇ ਵਿੱਚ ਹੀ ਗੁਰਸੰਗਤ ਜੀ ਸਾਰੀ ਧਰਤੀ ਤਿੰਨ ਲੋਕ ਮਿਣ ਦਿੱਤੇ। ਤ੍ਰੈ ਲੋਕਨ ਮਾਪਾ, ਤਿੰਨ ਲੋਕ ਉਹਨੇ ਆਪਦੇ ਦੋ ਕਰਮਾਂ ਦੇ ਵਿੱਚ ਮਿਣ ਦਿੱਤੇ, ਐਡਾ ਵੱਡਾ ਬਣ ਗਿਆ ਫਿਰ ਉਹ। ਸੋ ਇਸ ਤਰ੍ਹਾਂ ਫਿਰ ਉਹ ਕਹਿਣ ਲੱਗਾ ਵੀ ਮੇਰਾ ਅੱਧਾ ਕਰਮ ਹਜੇ ਹੋਰ ਵੀ ਰਹਿੰਦਾ, ਢਾਈ ਕਿਹਾ ਸੀ। ਉਹ ਰਾਜਾ ਕਹਿਣ ਲੱਗਾ ਬਲ ਬਲ ਰਾਜਾ ਜੀ ਆਂਦੇ ਦੇਖ ਧਰਤੀ ਤੁਸਾਂ ਨੇ ਮਿਣ ਲਈ, ਪਰ ਮੇਰਾ ਸਰੀਰ ਬਾਕੀ ਹੈ, ਹੁਣ ਤੁਸੀਂ ਅੱਧੇ ਕਰਮ ਦੇ ਵਿੱਚ ਮੇਰਾ ਸਰੀਰ ਮਿਣ ਲਵੋ। ਫਿਰ ਉਹਨੇ ਰਾਜੇ ਦੀ ਛਾਤੀ ਤੇ ਪੈਰ ਧਰਿਆ ਔਰ ਉਹਨੂੰ ਪਤਾਲ ਵਿੱਚ ਧੱਕ ਦਿੱਤਾ। ਜਬ ਪਤਾਲ ਮੇਂ ਧੱਕ ਦਿਆ ਤੋ ਰਾਜੇ ਬਲ ਨੇ ਉਹਦਾ ਪੈਰ ਫੜ ਲਿਆ। ਜਦੋਂ ਰਾਜੇ ਬਲ ਨੇ ਪੈਰ ਫੜਿਆ, ਕਹਿੰਦਾ ਵਾਪਸ ਮੁੜਨ ਲੱਗਿਆ, ਕਹਿੰਦਾ ਤੁਸੀਂ ਤੇ ਆਂਦੇ ਸੀ ਕਿ ਮੈਂ ਭਗਤੀ ਕਰਾਂਗਾ, ਬੰਦਗੀ ਕਰਾਂਗਾ, ਹੁਣ ਕਿੱਧਰ ਜਾ ਰਹੇ ਹੋ, ਹੁਣ ਬੈਠੋ ਇੱਥੇ। ਸੋ ਇਸ ਤਰ੍ਹਾਂ ਭਾਈ ਸਾਹਿਬ ਨੇ ਪ੍ਰਮਾਣ ਦਿੱਤਾ ਕਿ ਹੈ ਤਾਂ ਛੋਟਾ ਜਿਹਾ ਸੀ ਪਰ ਹੈ ਬਹੁਤ ਵੱਡਾ ਸੀ। ਉਹ ਛੋਟੇ ਜਿਹੇ ਸਰੀਰ ਦੇ ਵਿੱਚ ਸ਼ਕਤੀ ਜਿਹੜੀ ਸੀ ਨਾ ਉਹ ਬੇਅੰਤ ਵੱਡੀ ਸੀ। ਸੋ ਇਸ ਤਰ੍ਹਾਂ ਕਹਿੰਦੇ ਉਹ ਸ਼ਕਤੀ ਜਿਹੜੀ ਸੀ ਬੇਅੰਤ ਵੱਡੀ ਹੈ। ਇਸ ਤਰ੍ਹਾਂ ਉਹ ਗੱਲ ਦੱਸਦੇ ਨੇ ਭਾਈ ਸਾਹਿਬ, ਕਹਿੰਦੇ ਹੋਏ ਤਰਨ ਜਬ ਵਧੇ ਪ੍ਰਤਾਪਾ। ਕਹਿੰਦੇ ਇਹ ਸਰੀਰ ਤਾਂ ਛੋਟਾ ਜਿਹਾ ਗੁਰੂ ਨਾਨਕ ਦੇਵ ਜੀ ਦਾ, ਪਰ ਕਹਿੰਦੇ ਸ਼ਕਤੀ ਆ ਜਿਹੜੀ ਉਹ ਬੇਅੰਤ ਵੱਡੀ ਹੈ।
ਪੀਰ ਮੀਰ ਮਾਨੈ ਗਿਆਨਾ।
ਹਾਂਜੀ, ਕਹਿੰਦੇ ਪੀਰ ਬਹੁਤ ਸ਼ਕਤੀਆਂ ਵਾਲੇ, ਤੇ ਮੀਰ ਬਾਦਸ਼ਾਹ ਪਾਤਸ਼ਾਹ ਲੋਕ ਇਹਨਾਂ ਨੂੰ ਆ ਕੇ ਮੰਨਣਗੇ।
ਜਿਉ ਗੋਕੁਲ ਮਥੁਰਾ ਭਗਵਾਨਾ।
ਹਾਂਜੀ, ਕਹਿੰਦੇ ਜਿਵੇਂ ਗੋਕਲ ਦੇ ਲੋਕ ਕ੍ਰਿਸ਼ਨ ਜੀ ਨੂੰ, ਭਗਵਾਨ ਜੀ ਨੂੰ ਪੂਜਦੇ ਹਨ ਨਾ, ਮੰਨਿਆ ਸੀ ਉਹਨਾਂ ਨੇ, ਇਉਂ ਹੀ ਕਹਿੰਦੇ ਇਹਨਾਂ ਨੂੰ ਮੰਨਣਗੇ।
ਰਾਮਚੰਦ ਸੇ ਗੁਣ ਇਨ ਮਾਹੀ।
ਕਹਿੰਦੇ ਜਿਵੇਂ ਰਾਮਚੰਦਰ ਜੀ ਦੇ ਗੁਣ ਸਨ ਤੇ ਉਵੇਂ ਇਹਨਾਂ ਦੇ ਵਿੱਚ ਵੀ ਚੰਗੇ ਗੁਣ ਨੇ ਤੇ ਮਰਿਆਦਾ ਪੁਰਸ਼ੋਤਮ ਹੋਣਗੇ ਗੁਰੂ ਨਾਨਕ ਸਾਹਿਬ।
ਬ੍ਰਿਧ ਹੋਹਿ ਤਬ ਲੇਹੁ ਪਤਿਆਈ।
ਫਿਰ ਕਹਿੰਦੇ ਜਦੋਂ ਵੱਡੇ ਹੋ ਜਾਣਗੇ ਉਸ ਵੇਲੇ ਇਹ ਗੱਲ ਨੂੰ ਤੁਸੀਂ ਅਜਮਾ ਕੇ ਵੀ ਦੇਖ ਲੈਣਾ।
ਹੋਏ ਅਚਾਰਜ ਬਿਆਸ ਸਮਾਨੇ।
ਜਾਂ ਇਉਂ ਸਮਝੋ ਕਹਿੰਦੇ ਇਹ ਬਹੁਤ ਹੈਰਾਨ ਕਰ ਦੇਣ ਵਾਲੇ ਅਚਰਜ ਹੀ ਮਹਾ ਵਿਦਵਾਨ ਹੋਣਗੇ ਬਿਆਸ ਜੀ ਦੀ ਤਰ੍ਹਾਂ।
ਮਾਨਵ ਧਨ ਜੈ ਮਨ ਕਰ ਮਾਨੇ।
ਕਹਿੰਦੇ ਜਿਹੜੇ ਮਨੁੱਖ ਇਹਨਾਂ ਨੂੰ ਮਨ ਕਰਕੇ ਮੰਨਣਗੇ ਤੇ ਉਹ ਬਹੁਤ ਸਫਲ ਜੀਵਨ ਵਾਲੇ ਤੇ ਧੰਨਤਾ ਯੋਗ ਹੋ ਜਾਣਗੇ।
ਦੋਹਰਾ ਸੁਤ ਪਰ ਸ਼ਰਦਾ ਉਰ ਕਰੋ ਦਰਬ ਪ੍ਰੀਤ ਹਰ ਕੂਰ।
ਪੰਡਤ ਜੀ ਕਹਿੰਦੇ ਹੇ ਕਾਲੂ ਜੀ, ਆਪਦੇ ਪੁੱਤਰ ਤੇ ਸ਼ਰਧਾ ਧਾਰਨ ਕਰੋ। ਜਿਹੜੇ ਤੁਸੀਂ ਕੂੜ ਦੇ ਪਦਾਰਥਾਂ ਦੀ ਮਾਇਆ ਦੀ ਪ੍ਰੀਤ ਕਰਦੇ ਹੋ ਨਾ, ਕਹਿੰਦੇ ਇਹ ਪਦਾਰਥ ਨਾਸਵਾਨ ਨੇ, ਝੂਠੇ ਨੇ, ਇਸ ਕਰਕੇ ਇਹਨਾਂ ਦੀ ਪ੍ਰੀਤ ਤਿਆਗ ਦਿਓ।
ਪਰਮ ਰੂਪ ਪਰਮਾਤਮਾ ਚਿਦੰਗ ਚਰਾਚਰ ਮੂਰ।
ਹਾਂਜੀ, ਕਹਿੰਦੇ ਇਸ ਤਰ੍ਹਾਂ ਜੋ ਗੁਰੂ ਨਾਨਕ ਸਾਹਿਬ ਜੀ ਨੇ ਕਹਿੰਦੇ ਤੇ ਪਰਮ ਰੂਪ ਪਰਮੇਸ਼ਰ ਵਾਹਿਗੁਰੂ ਜੀ ਦਾ ਹੀ ਸਰੂਪ ਹਨ ਔਰ ਤੇ ਚੇਤੰ ਕਹੀਏ ਜਾਣੀ ਚੇਤਨ ਨੇ, ਚੈਤਨਿਆ ਸਰੂਪ ਹਨ ਔਰ ਚਰਾਚਰ ਕਹੀਏ ਜੜ ਔਰ ਜੰਗਮ, ਤੇ ਇਸ ਤਰ੍ਹਾਂ ਜਾਣੀ ਜੜ ਜੰਗਮ ਨੇ ਜਿਹੜੇ ਉਹਨਾਂ ਦਾ ਮੁੱਢ ਸਰੂਪ ਹਨ।
ਚੌਪਈ ਹਿਤ ਪ੍ਰਦ ਬਿਪਰਹਿ ਕੀ ਬਰਬਾਨੀ।
ਇਸ ਤਰ੍ਹਾਂ ਜਦੋਂ ਉਸ ਵਿਦਵਾਨ ਪੰਡਤ ਦੇ ਬਾਣੀ ਨੂੰ, ਹਿੱਤ ਦੇਣ ਵਾਲੇ ਬੋਲਾਂ ਨੂੰ ਤੇ ਇਸ ਤਰ੍ਹਾਂ ਸੁਣਿਆ ਬਾਬਾ ਕਾਲੂ ਜੀ ਨੇ,
ਮੁਖ ਵਲ ਅਸ ਕਵ ਕਾ ਜਿਵ ਮਾਨੀ।
ਇਉਂ ਸਮਝੋ ਕਹਿੰਦੇ ਉਹ ਜਿਹੜੇ ਪੰਡਤ ਦੇ ਬੋਲ ਹੈ ਨਾ, ਕਹਿੰਦੇ ਬਾਬਾ ਕਾਲੂ ਜੀ ਦੇ ਮੁਖ ਨੂੰ ਇਉਂ ਹੋ ਗਏ ਮਾਨੋ ਕਿ ਜਿਵੇਂ ਮੂੰਹ ਤਾਣਾ ਘੋੜਾ ਹੋਵੇ, ਉਹਨੂੰ ਫਿਰ ਲੋਹੇ ਦਾ ਕੰਡਿਆਲਾ ਪਾ ਦਈਦਾ ਨਾ ਮੂੰਹ ਦੇ ਵਿੱਚ। ਇਉਂ ਕਹਿੰਦੇ ਪੰਡਤ ਨੇ ਐਸੇ ਬੋਲ ਬੋਲ ਕੇ ਤੇ ਬਾਬਾ ਕਾਲੂ ਜੀ ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਤੀ ਕੋਈ ਬੋਲ ਕਬੋਲ ਬੋਲਦੇ ਸੀ, ਉਹ ਰੋਕ ਦਿੱਤੇ ਹਨ। ਇਉਂ ਉਹਨੇ ਕੰਡਿਆਲੇ ਦੀ ਤਰ੍ਹਾਂ ਹੀ ਬੋਲ ਬੋਲ ਦਿੱਤੇ ਹਨ।
ਅਰਵਣ ਅਮੀ ਕੀਰਤੀ ਦਿਆਲਾ।
ਹਾਂਜੀ, ਸਮੁੰਦਰ ਦੀ ਤਰ੍ਹਾਂ ਅੰਮ੍ਰਿਤ ਵਰਗੀ ਕੀਰਤੀ ਹੈ ਗੁਰੂ ਨਾਨਕ ਸਾਹਿਬ ਦੀ।
ਦਿਜ ਕੀ ਉਕਤ ਸੋ ਮੁਕਤਨ ਮਾਲਾ।
ਜਾਂ ਇਉਂ ਕਹੀਏ ਵੀ ਪੰਡਤ ਦੀ ਮਾਲਾ ਦੀ ਤਰ੍ਹਾਂ ਉਕਤੀਆਂ ਜੁਗਤੀਆਂ ਵਾਲੀ ਬਾਣੀ ਤੇ ਪੰਡਤ ਦੀ ਮਾਲਾ ਦੀ ਤਰ੍ਹਾਂ ਸੁੱਚੇ ਮੋਤੀਆਂ ਵਰਗੀ ਹੈ।
ਸਾਕ ਬਣਕ ਜੋ ਕੀਮਤ ਤਾਹੀ।
ਕਹਿੰਦੇ ਵੀ ਜਿਹੜੇ ਸਾਗ ਅਦਕ ਦੇ ਪੱਤਿਆਂ ਦੇ ਜਾਂ ਗੋਭੀ ਦੇ ਵਪਾਰੀ ਨੇ ਨਾ, ਤੇ ਕਹਿੰਦੇ ਜਿਹੜੇ ਸਬਜ਼ੀਆਂ ਵੇਚਣ ਵਾਲੇ ਨੇ, ਕਹਿੰਦੇ ਉਹ ਹੀਰੇ ਲਾਲਾਂ ਦੀ ਕੀ ਕੀਮਤ ਜਾਣ ਸਕਦੇ ਹਨ।
ਨਹਿ।
ਇਸੇ ਤਰ੍ਹਾਂ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਦੀ ਮਹਿਮਾ ਨੂੰ ਨਹੀਂ ਜਾਣਿਆ ਉਹਨਾਂ ਦੇ ਪਿਤਾ ਨੇ।
ਨਿਜ ਨਕੇਤ ਕੋ ਪੁਨ ਚਲੇ ਆਇਓ।
ਹਾਂਜੀ, ਫਿਰ ਬਾਬਾ ਕਾਲੂ ਜੀ ਇਹ ਗੱਲ ਸੁਣ ਕੇ ਤੇ ਆਪਣੇ ਘਰ ਆ ਗਏ ਹਨ।
ਜਗਤ ਕਾਜ ਹਿਰਦਾ ਬਿਰਮਾਇਓ।
ਜੋ ਸੰਸਾਰੀ ਕੰਮਕਾਰ ਨੇ, ਘਰੇਲੂ ਕੰਮਕਾਰ, ਉਹਨਾਂ ਦੇ ਵਿੱਚ ਮਨ ਉਹਨਾਂ ਦਾ ਫੇਰ ਲੱਗ ਗਿਆ।
ਬਹਰੋ ਅਸਤ ਅਹਿਰ ਪਤ ਭਇਓ।
ਹਾਂਜੀ, ਫਿਰ ਜਿਹੜਾ ਸੂਰਜ ਸੀ ਤੇ ਅਸਤ ਹੋ ਗਿਆ, ਭਾਵ ਜਾਣੀ ਸੂਰਜ ਡੁੱਬ ਗਿਆ, ਸ਼ਾਮਾਂ ਪੈ ਗਈਆਂ।
ਭਈ ਵਿਭਾਵਰ ਗੁਰ ਗ੍ਰਹਿ ਆਇਓ।
ਹਾਂਜੀ, ਜਦੋਂ ਰਾਤ ਹੋਣ ਲੱਗੀ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਘਰ ਪਹੁੰਚ ਗਏ।
ਹੇਰਤ ਮਾਤ ਰੂਪ ਬਲ ਜਾਵਹਿ।
ਹਾਂਜੀ, ਮਾਂ ਤ੍ਰਿਪਤਾ ਜੀ ਆਪਣੇ ਪੁੱਤਰ ਦੇ ਚਿਹਰੇ ਨੂੰ ਤੱਕਦੀ ਹੈ, ਵੇਖ ਵੇਖ ਕੇ ਬਹੁਤ ਕੁਰਬਾਨ ਜਾਂਦੀ ਹੈ।
ਪਾਨੇ ਆਪਣੇ ਭੋਜ ਖੁਵਾਵਹਿ।
ਆਪਣੇ ਹੱਥਾਂ ਦੇ ਨਾਲ ਆਪਣੇ ਪਿਆਰੇ ਲਾਲ ਨੂੰ ਭੋਜਨ ਛਕਾਉਂਦੀ ਹੈ।
ਦੋਹਰਾ ਪੈ ਪਿਆਏ ਪੁਨ ਮਾਤਲੇ ਸੂਤੀ ਸੁਠ ਪਰਯੰਕ।
ਆਪਣੇ ਹੱਥਾਂ ਦੇ ਨਾਲ ਤੇ ਆਪਣੇ ਪੁੱਤਰ ਨੂੰ ਦੁੱਧ ਪਿਲਾ ਕੇ ਸੋਹਣੇ ਪਲੰਘੇ ਤੇ ਲੈ ਕਰਕੇ ਮਾਤਾ ਤ੍ਰਿਪਤਾ ਜੀ ਸੋਹਣੇ ਆਸਣ ਤੇ ਬਿਰਾਜਮਾਨ ਹੋ ਗਏ, ਆਰਾਮ ਕਰਨ ਲੱਗੇ ਹਨ।
ਪਲਕ ਜੁਟੇ ਸੁੰਦਰ ਬਦਨ ਸਦਨ ਹਿਲਾਦ ਮਯੰਕ।
ਤੇ ਇਸ ਤਰ੍ਹਾਂ ਕਹਿੰਦੇ ਫਿਰ ਅੱਖਾਂ ਦੀਆਂ ਜਿਹੜੀਆਂ ਪਲਕਾਂ ਨੇ ਨਾ ਤੇ ਉਹ ਜੁੜ ਗਈਆਂ ਨੇ। ਤੇ ਇਸ ਤਰ੍ਹਾਂ ਫਿਰ ਆਨੰਦ ਦਾ ਘਰ ਤੇ ਇਸ ਤਰ੍ਹਾਂ ਚੰਦਰਮਾ ਜਾਣੀ ਚੜ੍ਹ ਪਿਆ ਹੈ।
ਚੌਪਈ ਸਵਾ ਜਾਮ ਜਬ ਰਹੀ ਤ੍ਰਿਜਾਮਾ।
ਸਵਾ ਕੁ ਪਹਿਰ ਜਦੋਂ ਰਾਤ ਰਹਿ ਗਈ, ਰਾਤ ਸਾਰੀ ਬਤੀਤ ਹੋ ਗਈ, ਸਵਾ ਕੁ ਪਹਿਰ ਜਦੋਂ ਰਾਤ ਰਹਿ ਗਈ ਹੈ ਜਾਣੀ ਅੰਮ੍ਰਿਤ ਵੇਲਾ ਹੋ ਗਿਆ।
ਜਨਨੀ ਸੁਪਨਾ ਪਿਖਿਆ ਬਿਰਾਮਾ।
ਮਾਂ ਤ੍ਰਿਪਤਾ ਜੀ ਨੇ ਫਿਰ ਇੱਕ ਸੁੰਦਰ ਸੁਪਨਾ ਵੇਖਿਆ।
ਸੁੰਦਰ ਦੁੱਤ ਬ੍ਰਿੰਦਰਾਰਕ ਬ੍ਰਿੰਦਾ।
ਹਾਂਜੀ, ਬਹੁਤ ਸੁੰਦਰ ਸ਼ੋਭਾ ਵਾਲੇ ਤੇ ਸਾਰੇ ਦੇਵਤੇ ਇਕੱਤਰ ਹੋ ਕਰਕੇ
ਮਿਲ ਕਰ ਆਏ ਕਰਤ ਆਨੰਦਾ।
ਮਿਲ ਕਰਕੇ ਆਨੰਦ ਕਰਦੇ ਹਨ। ਗੁਰੂ ਨਾਨਕ ਸਾਹਿਬ ਜੀ ਦੇ ਪਾਸ ਪਹੁੰਚ ਕੇ ਮੰਗਲ ਕਰਦੇ ਨੇ ਆ ਕੇ।
ਮੰਜਲ ਕੁਸਮਾਂਜਲ ਮਲਿਆਗਰ।
ਹਾਂਜੀ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਵਿੱਚ ਇਸ ਤਰ੍ਹਾਂ ਮੰਜਲ ਕੁਸਮਾਂਜਲ ਮਲਿਆਗਰ, ਉਹਨਾਂ ਨੇ ਫੁੱਲ ਤੇ ਸੁਗੰਧੀਆਂ ਵਾਲੇ ਪਦਾਰਥ ਹੱਥਾਂ ਦੇ ਵਿੱਚ ਲਏ ਹਨ।
ਕਰ ਕਪੂਰ ਵਰ ਗੰਧ ਉਜਾਗਰ।
ਹਾਂਜੀ, ਇਸ ਤਰ੍ਹਾਂ ਕਹਿੰਦੇ ਉਹਨਾਂ ਨੇ ਸੁਗੰਧੀਆਂ ਵਾਲੇ ਪਦਾਰਥ ਕਪੂਰ, ਕੇਸਰ ਆਦਿਕ ਉਜਾਗਰ ਪ੍ਰਗਟ ਹੀ ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਲਏ ਹੋਏ ਨੇ।
ਦੇਖਾ ਏਕ ਸਿੰਘਾਸਨ ਸੁੰਦਰ।
ਹਾਂਜੀ, ਮਾਤਾ ਜੀ ਨੇ ਫਿਰ ਇੱਕ ਉੱਚਾ ਬਹੁਤ ਸੁੰਦਰ ਸਿੰਘਾਸਣ ਵੇਖਿਆ,
ਸੂਚੇ ਮਾਣਿਕ ਗਚ ਰੁਚਰੰਦਰ,
ਜਿਹਦੇ ਵਿੱਚ ਸੋਹਣੇ ਸੋਹਣੇ ਨਾਗ ਤੇ ਹੀਰੇ ਆਦਿਕ ਜੜੇ ਹੋਏ ਨੇ ਮਾਣਕ।
ਤਾਂ ਪਰ ਹੇਰਾ ਨਿਜ ਸੁਤ ਬੈਸਾ।
ਹਾਂਜੀ, ਉਹ ਸੋਹਣੇ ਪਲੰਘੇ ਦੇ ਉੱਪਰ ਆਪਣੇ ਪਿਆਰੇ ਲਾਲ ਗੁਰੂ ਨਾਨਕ ਸਾਹਿਬ ਜੀ ਨੂੰ ਸਜੇ ਹੋਏ ਬੈਠਿਆਂ ਦੇਖਿਆ।
ਸੋਭਾ ਕੋਟ ਕਾਮ ਨਹਿ ਤੈਸਾ।
ਹਾਂਜੀ, ਇੰਨੀ ਸੁੰਦਰ ਸੋਭਾ ਹੋ ਰਹੀ ਹੈ ਕਿ ਮਾਨੋ ਕਰੋੜਾਂ ਕਾਮਦੇਵ ਦੀ ਵੀ ਸੋਭਾ ਐਸੀ ਨਹੀਂ ਹੋਵੇਗੀ।
ਨਿਰਜੁਰ ਜਜੈ ਅੰਜਲੀ ਜੋਰੀ।
ਹਾਂਜੀ, ਉਹਨਾਂ ਸਾਰੇ ਦੇਵਤਿਆਂ ਨੇ ਮਿਲ ਮਿਲ ਕੇ ਤੇ ਇਸ ਤਰ੍ਹਾਂ ਹੱਥ ਜੋੜ ਕੇ ਖੜੇ ਹਨ।
ਭਨਤ ਬਿਨੈ ਮਨ ਪ੍ਰੀਤ ਨ ਥੋਰੀ।
ਉਹਨਾਂ ਦੇ ਮਨ ਵਿੱਚ ਪ੍ਰੀਤ ਬਹੁਤ ਜ਼ਿਆਦਾ ਆ, ਥੋੜੀ ਨਹੀਂ, ਯਾਨੀ ਬਹੁਤ ਪ੍ਰੇਮਾ ਭਗਤੀ ਵਾਲੀ ਪ੍ਰੀਤ ਬਣੀ ਹੋਈ ਹੈ।
ਦੋਹਰਾ ਉਸਤਤ ਉਕਤਹਿ ਅਨਕ ਬਿਦ ਜੈ ਜੈ ਬਚਨ ਉਚਾਰ।
ਬਹੁਤ ਤਰ੍ਹਾਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਇਸ ਤਰ੍ਹਾਂ ਉਸਤਤ ਵਡਿਆਈ ਉਚਾਰਨ ਕਰਦੇ ਹਨ।
ਪਾਵਨ ਪਰਮ ਪੁਰਾਤਨੰ ਪੁਰਖ ਨ ਪਾਰਾਵਾਰ।
ਇਸ ਤਰ੍ਹਾਂ ਆਖਦੇ ਨੇ, ਹੇ ਪਾਵਨ ਪਰਮ ਆਦਿ ਪੁਰਖ, ਤੇ ਤੁਹਾਡਾ ਕੋਈ ਸਾਨੀ ਨਹੀਂ ਹੈ, ਬਰਾਬਰ ਨਹੀਂ ਹੈ ਕੋਈ ਤੁਹਾਡੇ ਤੁੱਲ ਜਾਂ ਤੁਹਾਡੇ ਵਰਗਾ ਵੱਡਾ ਨਹੀਂ ਹੈ, ਤੁਸੀਂ ਸਾਰਿਆਂ ਤੋਂ ਵੱਡੇ ਹੋ।
ਚੌਪਈ ਧਰ ਅਲੰਬ ਕੇ ਦੇਵਨ ਹੇਤੂ।
ਆਪ
ਪ੍ਰਗਟੇ ਸ੍ਰੀ ਬੇਦੀ ਕੁਲ ਕੇਤੂ।
ਇਉਂ ਤੁਸੀਂ ਬੇਦੀਆਂ ਦੀ ਕੁੱਲ ਦੇ ਵਿੱਚ ਪ੍ਰਗਟ ਹੋਏ ਹੋ।
ਭਗਤ ਜਗਤ ਮਦ ਬਿਦਤ ਕਰਨ ਕੋ।
ਹਾਂਜੀ, ਸੰਸਾਰ ਦੇ ਵਿੱਚ ਭਗਤੀ ਨੂੰ ਪ੍ਰਗਟ ਕਰਨ ਦੇ ਹਿੱਤ।
ਕਲਮਲ ਦੁਸ਼ਟਨ ਦੰਭ ਦਰਨ ਕੋ।
ਹਾਂਜੀ, ਕਲਮਲ ਪਾਪਾਂ ਨੂੰ, ਦੁਸ਼ਟਾਂ ਨੂੰ ਤੇ ਖੰਡਨ ਕਹੀਏ ਨਾਸ ਕਰਨ ਦੇ ਵਾਸਤੇ, ਦੁਸ਼ਟਾਂ ਨੂੰ ਦੰਡ ਦੇਣ ਵਾਸਤੇ।
ਕਲ ਮਹਿ ਪਾਵਨ ਪੰਥ ਨਰਨ ਕੋ।
ਕਲਯੁਗ ਦੇ ਮੰਦੀ ਮੱਤ ਬੁੱਧੀ ਵਾਲੇ ਲੋਕਾਂ ਨੂੰ ਤੇ ਸੋਹਣਾ ਰਸਤਾ ਜਿਹੜਾ ਪੰਥ ਦਾ ਨਾ, ਜਿਸ ਤਰ੍ਹਾਂ ਨਿਰਮਲ ਪੰਥ ਭਾਵ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਤੋ ਨਿਰਮਲ ਪੰਥ ਕਹੀਏ ਉੱਜਲ ਰਸਤਾ, ਜੀਵਨ ਜ਼ਿੰਦਗੀ ਸਫਲ ਕਰਨ ਵਾਲਾ ਉੱਜਲ ਰਸਤਾ ਜਿਹੜਾ ਉਹ ਦਿਖਾਉਣ ਦੇ ਵਾਸਤੇ।
ਪ੍ਰਦ ਸਤ ਸੰਗਤ ਜਗਤ ਤਰਨ ਕੋ।
ਹਾਂਜੀ, ਸੰਸਾਰ ਦੇ ਵਿੱਚ ਸਤ ਸੰਗਤ ਦੀ ਮਹਿਮਾ ਪ੍ਰਗਟ ਕਰਨ ਦੇ ਹਿੱਤ ਤੇ ਜੀਵਾਂ ਨੂੰ ਮੁਕਤੀ ਲਾਇਕ ਕਰਨ ਵਾਸਤੇ।
ਨਾਮ ਜਪਾਵਨ ਧਿਆਨ ਚਰਨ ਕੋ।
ਹਾਂਜੀ, ਨਾਮ ਜਪਾਉਣ ਦੇ ਵਾਸਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰਨ ਦੇ ਹਿੱਤ।
ਭਗਤਨ ਦੁਖ ਹਾ ਜਨਮ ਮਰਨ ਕੋ।
ਹਾਂਜੀ, ਆਪਣੇ ਪਿਆਰਿਆਂ ਸੇਵਕਾਂ ਸੰਤਾਂ ਭਗਤਾਂ ਦੇ ਜਨਮ ਮਰਨ ਦੇ ਦੁੱਖ ਨੂੰ ਦੂਰ ਕਰਨ ਦੇ ਵਾਸਤੇ।
ਦੇਨ ਆਸਰਾ ਏਕ ਸ਼ਰਨ ਕੋ।
ਹਾਂਜੀ, ਇੱਕ ਸ਼ਰਨ ਪਿਆ ਹੋਇਆਂ ਨੂੰ ਆਸਰਾ ਦੇਣ ਦੇ ਲਈ।
ਕੁਮਤ ਕੁਚਾਲ ਕੁ ਕਰਮ ਹਰਨ ਕੋ।
ਹਾਂਜੀ, ਕੁਮਤ ਖੋਟੀ ਬੁੱਧੀ, ਕੁਚਾਲ ਭੈੜੀ ਚਾਲ ਤੇ ਮਾੜੇ ਕਰਮਾਂ ਨੂੰ ਹਰਨ ਕਹੀਏ ਨਾਸ ਕਰਨ ਵਾਸਤੇ।
ਪੀਰ ਮੀਰ ਸਿੱਧ ਦਰਪ ਸ਼ਰਨ ਕੋ।
ਹਾਂਜੀ, ਪੀਰ ਤੇ ਮੀਰ ਪਾਤਸ਼ਾਹ ਬਾਦਸ਼ਾਹ ਸਿੱਧੀਆਂ ਵਾਲੇ ਤੇ ਐਸੇ ਜਿਹੜੇ ਲੋਕ ਹਨ, ਉਹਨਾਂ ਦਾ ਹੰਕਾਰ ਦੂਰ ਕਰਨ ਦੇ ਵਾਸਤੇ।
ਵਾਹਿਗੁਰੂ ਦੇ ਜਾਪ ਰਨ ਕੋ।
ਹਾਂਜੀ, ਵਾਹਿਗੁਰੂ ਜੀ ਦੇ ਨਾਮ ਨੂੰ ਜਪਾਉਣ ਦੇ ਹਿੱਤ।
ਦੋਹਰਾ ਇਹ ਬਿਦ ਬਿਬਦ ਸੋ ਬਦਨ ਬਦ ਪਦ ਅਰਬਿੰਦ ਮਨਾਏ।
ਇਸ ਤਰ੍ਹਾਂ ਆਪਣੇ ਮੁਖੋਂ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਸਤਤ ਵਡਿਆਈ ਕਰਕੇ।
ਗਏ ਆਪਣੇ ਲੋਕ ਕੋ ਜਹ ਜਹ ਤੇ ਜੋ ਆਏ।
ਉਹ ਵਾਪਸ ਆਪੋ ਆਪਣੇ ਟਿਕਾਣਿਆਂ ਨੂੰ ਚਲੇ ਗਏ ਨੇ ਤੇ ਬਦਨ ਪਦ ਅਰਵਿੰਦ ਮਨਾਏ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਮਲ ਵਰਗੇ ਮੁਖ ਨੂੰ ਔਰ ਸੋਹਣੇ ਚਰਨਾਂ ਨੂੰ, ਕਮਲ ਵਰਗੇ ਜਿਹੜੇ ਚਰਨ ਹੈ ਉਹਨਾਂ ਨੂੰ ਮਨਾ ਕਰਕੇ ਤੇ ਇਸ ਤਰ੍ਹਾਂ ਦਰਸ਼ਨ ਕਰਕੇ ਚੰਦਰਮਾ ਵਰਗੇ ਮੁਖ ਦਾ, ਤੇ ਫਿਰ ਆਪੋ ਆਪਣੇ ਟਿਕਾਣਿਆਂ ਤੇ ਚਲੇ ਗਏ। ਜਿੱਥੋਂ ਜਿੱਥੋਂ ਆਏ ਸੀ ਨਾ ਦੇਵਪੁਰੀਆਂ ਚੋਂ, ਉੱਥੇ ਵਾਪਸ ਚਲੇ ਗਏ ਹਨ।
ਚੌਪਈ ਅਚਰਜ ਭਈ ਹੇਰ ਕਰ ਮਾਤਾ।
ਇਹ ਸਭ ਕੁਝ ਵੇਖ ਕਰਕੇ ਤੇ ਮਾਂ ਤ੍ਰਿਪਤਾ ਜੀ ਬਹੁਤ ਅਚੰਭੇ ਦੇ ਸਹਿਤ ਹੋ ਗਏ, ਹੈਰਾਨ ਹੋ ਗਏ ਨੇ।
ਜਾਨੀ ਪਰੈ ਨ ਗਜ ਨਿਤ ਤਾਤਾ।
ਹਾਂਜੀ, ਇਹ ਆਪਣੇ ਪੁੱਤਰ ਦੇ ਪ੍ਰਤੀ ਇਹ ਮਹਿਮਾ ਵਡਿਆਈ, ਇਸ ਕੌਤਕ ਨੂੰ ਜਾਣ ਨਹੀਂ ਸਕੇ ਹਨ।
ਭਇਓ ਹਿਰਦੇ ਮੈਂ ਸੰਭ੍ਰਮ ਜਾਗੀ।
ਹਾਂਜੀ, ਇਸ ਤਰ੍ਹਾਂ ਜਦੋਂ ਜਾਗ ਗਏ ਨੇ ਤੇ ਹਿਰਦੇ ਦੇ ਵਿੱਚ ਇੱਕ ਭਰਮ ਜਿਹਾ ਬਣ ਗਿਆ ਹੈ, ਸ਼ੱਕ ਜੀ ਪੈਦਾ ਹੋ ਗਈ।
ਸੁਤ ਅਵੈਵ ਸਭ ਦੇਖਣ ਲਾਗੀ।
ਆਪ ਦੇ ਪੁੱਤਰ ਦੇ ਚਿਹਰੇ ਨੂੰ, ਅੰਗਾਂ ਨੂੰ, ਹੱਥਾਂ ਪੈਰਾਂ ਨੂੰ ਫੜ ਫੜ ਕੇ ਟੋਹ ਟੋਹ ਕੇ ਵੇਂਹਦੀ ਹੈ।
ਚੰਦਨ ਸੋ ਚਰਚਤ ਹੈ ਸਾਰੇ।
ਤੇ ਜਿਹੜੇ ਅੰਗ ਨੇ, ਚਰਨ ਨੇ, ਛੋਟੇ ਛੋਟੇ ਹੱਥ, ਉਹ ਸੁਗੰਧੀਆਂ ਦੇ ਨਾਲ ਇਸ ਤਰ੍ਹਾਂ ਤਰ ਹਨ, ਸੁਗੰਧੀਆਂ ਦੇ ਨਾਲ ਜਾਣੀ ਉਹ ਭਰਪੂਰ ਹਨ।
ਬਹੁ ਸੁਗੰਧ ਸੋ ਜਜੇ ਨਿਹਾਰੇ।
ਜਦੋਂ ਆਪਣੇ ਪੁੱਤਰ ਦੇ ਹੱਥਾਂ ਪੈਰਾਂ ਨੂੰ ਸੁਗੰਧੀਆਂ ਦੇ ਸਹਿਤ ਵੇਖਿਆ,
ਸੰਭ੍ਰਮ ਮਨ ਨਹਿ ਥਿਰਤਾ ਹੋਈ।
ਹਾਂਜੀ, ਇਸ ਤਰ੍ਹਾਂ ਮਨ ਭਰਮ ਦੇ ਵਿੱਚ ਹੋ ਗਿਆ ਤੇ ਸਥਿਰਤਾ ਜਿਹੜੀ ਸੀ ਉਹ ਚਲੀ ਗਈ ਹੈ, ਭਾਵ ਕੋਈ ਟਿਕਾ ਨਹੀਂ ਚਿੱਤ ਦੇ ਵਿੱਚ।
ਕਿਦੋ ਸੱਚ ਕੈ ਸੁਪਨਾ ਸੋਈ।
ਜਾਣਦੀ ਆ ਵੀ ਕਿਤੇ ਇਹ ਸੁਪਨਾ ਹੈ ਜਾਂ ਸੱਚਮੁੱਚ ਹੀ ਇਹਨਾਂ ਦੇ ਅੰਗਾਂ ਤੇ ਸੁਗੰਧੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਹਨ।
ਹਿਰਦੈ ਵਿਚਾਰਤ ਆਰਤ ਮਾਤਾ।
ਕਿਉਂ ਹਿਰਦੇ ਦੇ ਵਿੱਚ ਵਿਚਾਰ ਕਰ ਰਹੀ ਹੈ ਮਾਤਾ।
ਨਿਰਣੈ ਹੋਏ ਨਾ ਏਕੈ ਬਾਤਾ।
ਕਿਸੇ ਵੀ ਇੱਕ ਗੱਲ ਦਾ ਨਿਰਣਾ ਨਹੀਂ ਹੋ ਸਕਿਆ।
ਸੁਤ ਕੀ ਮਹਿਮਾ ਮਨ ਮਹਿ ਮਾਨੀ।
ਹਾਂਜੀ, ਆਪ ਦੇ ਪੁੱਤਰ ਦੀ ਮਹਿਮਾ ਨੂੰ ਫਿਰ ਮਨ ਵਿੱਚ ਜਾਣ ਲਿਆ, ਜਾਣਿਆ ਕਿ ਇਹ ਸੱਚਮੁੱਚ ਹੀ ਕੋਈ ਅਵਤਾਰ ਨੇ, ਉਹ ਤੇ ਦੇਵਤੇ ਆਏ ਸਨ ਇਹਨਾਂ ਦਾ ਪੂਜਨ ਕਰਨ ਹਿੱਤ, ਕਿਉਂਕਿ ਉਹ ਪੰਡਤ ਵੀ ਕਹਿ ਕੇ ਗਿਆ ਨਾ ਕਿ ਇਹ ਤੇ ਕੋਈ ਅਵਤਾਰ ਨੇ, ਸੰਸਾਰ ਨੂੰ ਤਾਰਨ ਦੇ ਵਾਸਤੇ ਆਏ ਹੋਏ ਨੇ।